ਤੋਂ ਨਸ਼ਾ ਤਸਕਰਾਂ ਦੇ ਮਕਾਨ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੰਗਾ ਰਾਮਨਗਰ ਬਸਤੀ ਦੀਆਂ।
ਉਹ ਮੈਂ ਕਰ ਵੀ ਰਿਹਾ। ਮੈਂ ਕੋਈ ਵੀ ਨਸ਼ਾ ਖਿਲਾਫ ਦੇ ਜੋ ਨਸ਼ਾ ਵੇਚਦਾ ਉਹਨਾਂ ਦੀ ਜ਼ਮਾਨਤ ਨਹੀਂ ਕਰਵਾਉਂਦਾ ਅਤੇ ਨਾ ਹੀ ਉਹਨਾਂ ਦੇ ਪਿੱਛੇ ਜਾ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ੇ ਵਿਰੁੱਧ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਮੱਦੇਨਜ਼ਰ ਅੱਜ ਸੰਗਰੂਰ ਦੇ ਵਿੱਚ ਇੱਕ ਵਾਰ ਦੁਬਾਰੇ ਫਿਰ ਤੋਂ ਨਸ਼ਾ ਤਸਕਰਾਂ ਦੇ ਮਕਾਨ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਗੰਗਾ ਰਾਮਨਗਰ ਬਸਤੀ ਦੀਆਂ, ਜਿੱਥੇ ਕਿ ਉਹ ਇਸ ਤੋਂ ਪਹਿਲਾਂ ਵੀ ਕਈ ਵਾਰ ਕਈ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਚੁੱਕਿਆ ਹੈ। ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਅੱਜ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ, ਪ੍ਰਸ਼ਾਸਨ ਵੱਲੋਂ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਪੁਲਿਸ ਫੋਰਸ ਭਾਰੀ ਮਾਤਰਾ ਦੇ ਵਿੱਚ ਇੱਥੇ ਮੌਜੂਦ ਹੈ। ਜੇ ਗੱਲ ਕਰੀਏ, ਈਓ ਕਮੇਟੀ ਵੀ ਇੱਥੇ ਮੌਜੂਦ ਹੈ। ਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ, ਜੋ ਹਜੇ ਮਕਾਨ ਹਜੇ ਤਿਆਰ ਹੋ ਰਿਹਾ ਸੀ, ਉਸ ਨੂੰ ਅੱਜ ਜਿਹੜਾ ਪੀਲੇ ਪੰਜੇ ਵੱਲੋਂ ਢਾਇਆ ਜਾ ਰਿਹਾ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਦੇ ਐਸਪੀ ਸਾਹਿਬ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਪੀਲੇ ਪੰਜੇ?
ਬ੍ਰਦਰ, ਮੈਂ ਤੁਹਾਨੂੰ ਸਾਰਿਆਂ ਨੂੰ ਬਾਅਦ ਚ ਬਰੀਫ ਕਰ ਦਾਂਗੇ। 16 16 ਮੁਕੱਦਮੇ ਦਰਜ ਨੇ, ਇਹਨਾਂ ਤੋਂ ਇਲਾਵਾ ਹੋਰ ਦੋ ਤਿੰਨ ਘਰ ਨੇ, ਕਿਸੇ ਦੇ 12 ਮੁਕੱਦਮੇ, ਕਿਸੇ ਤੇ 16 ਮੁਕੱਦਮੇ। ਤੇ ਇਹ ਅਦਰਵਾਈਜ਼ ਅਸੀਂ ਤਾਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਟੇਕ ਕੇਅਰ ਕਰਨ ਲਈ ਆਏ ਹਾਂ। ਸਿਵਲ ਡਿਪਾਰਟਮੈਂਟ ਨੇ ਆਇਡੈਂਟੀਫਾਈ ਕੀਤੇ ਨੇ ਤੇ ਅਸੀਂ ਨਾਲ ਉਹਨਾਂ ਦੇ ਲਾਅ ਐਂਡ ਆਰਡਰ ਵਾਸਤੇ ਆਏ ਹਾਂ ਇੱਥੇ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਇਹ ਏਰੀਆ ਇੱਕ ਰੈੱਡ ਅਲਰਟ ਏਰੀਆ, ਇੱਥੇ ਜਿਹੜੇ ਲੋਕ ਨੇ ਕਿੰਨੀ ਵਾਰ ਮੀਟਿੰਗਾਂ ਹੋ ਚੁੱਕੀਆਂ, ਸਮਝਾ ਚੁੱਕੀਆਂ, ਪਰ ਕੋਈ ਅਸਰ ਨਹੀਂ?
ਨਹੀਂ, ਹੁਣ ਇੱਥੋਂ ਦੇ ਐਮਸੀ ਸਾਹਿਬ ਤਾਂ ਲਿਖ ਕੇ ਦੇਣ ਨੂੰ ਤਿਆਰ ਨੇ ਕਿ ਵੀ ਅੱਜ ਤੋਂ ਬਾਅਦ ਇੱਥੇ ਕੁਝ ਵੀ ਇਹੋ ਜਿਹਾ ਹੁਣ ਹੋ ਨਹੀਂ ਰਿਹਾ ਜਾਂ ਨਹੀਂ ਹੋਊਗਾ। ਇੱਥੇ ਵਿੱਕੀ ਐਮਸੀ ਹੈ, ਉਹ ਤਾਂ ਕਹਿੰਦਾ ਵੀ ਬਿਲਕੁਲ ਖਤਮ ਹੈ ਇੱਥੋਂ।
ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਹਜੇ ਨਹੀਂ ਸਮਝ ਰਹੇ, ਚੇਤਾਵਨੀਆਂ ਬਾਰ-ਬਾਰ ਦਿੱਤੀ?
ਦੇਖੋ, ਜਿਹੜਾ ਤਾਂ ਨਸ਼ਾ ਤਸਕਰ ਵਾਲੀ ਗੱਲ ਹੈ, ਉਹਦੇ 'ਚ ਤਾਂ ਮਤਲਬ ਇੱਥੋਂ ਦਾ ਜਿਹੜਾ ਐਮਸੀ ਉਹ ਹੁਣ ਕਹਿੰਦਾ ਵੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਇਹ ਹੁਣ ਅੱਜ ਤੋਂ ਬਾਅਦ ਨਹੀਂ ਕਰਦੇ। ਬਾਕੀ ਜਿਹੜੀ ਇਹ ਡਿਮੋਲੀਸ਼ਨ ਡਰਾਈਵ ਹੈ, ਇਹ ਸਿਵਲ ਡਿਪਾਰਟਮੈਂਟ ਨੇ ਆਇਡੈਂਟੀਫਾਈ ਕੀਤੇ ਹੋਏ ਨੇ ਕੁਝ ਘਰ, ਇਹਨਾਂ ਕੋਲ ਸ਼ਾਇਦ ਇੱਥੋਂ ਦੀ ਕੋਈ ਰਜਿਸਟਰੀ ਨਹੀਂ, ਕੋਈ ਕੁਛ ਨਹੀਂ ਤੇ ਇਲੀਗਲ ਬਣੇ ਹੋਣਗੇ। ਤੇ ਅਸੀਂ ਇੱਥੇ ਨਾਲ ਉਹਨਾਂ ਦੀ ਲਾਅ ਐਂਡ ਆਰਡਰ ਦੇ ਲਈ ਇੱਥੇ ਆਏ ਹਾਂ ਕਿ ਇੱਥੇ ਇਹੋ ਜਿਹੀ ਕੋਈ ਸਿਚੁਏਸ਼ਨ ਨਾ ਕ੍ਰੀਏਟ ਹੋਵੇ।
ਇਹ ਤਾਂ ਸਾਡੇ ਨਾਲ ਐਸਪੀ ਸਾਹਿਬ ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇਹ ਨਸ਼ਾ ਤਸਕਰਾਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕਿ ਜੇ ਇਹ ਆਪਣੀਆਂ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆਣਗੇ ਤਾਂ ਜਿਹੜੀ ਇਹ ਕਾਰਵਾਈ ਹੈ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਜਿਹੜਾ ਦੇਖ ਸਕਦੇ ਹੋ ਕਿ ਹਜੇ ਨਵਾਂ ਮਕਾਨ ਬਣ ਹੀ ਰਿਹਾ ਸੀਗਾ, ਆਪਾਂ ਕਹਿ ਨਹੀਂ ਸਕਦੇ ਕਿ ਪੂਰਾ ਬਣ ਚੁੱਕਿਆ ਹੈ, ਤਾਂ ਉਸ ਨੂੰ ਢਾਹ ਢੇਰੀ ਕਰ ਦਿੱਤਾ ਗਿਆ ਹੈ। ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜੇ ਇੱਥੇ ਕਹਿ ਸਕਦੇ ਹਾਂ ਕਿ ਜਿਹੜੇ ਇੱਥੇ ਨਸ਼ਾ ਤਸਕਰ ਹਨ, ਉਹ ਨਸ਼ਾ ਜੇ ਵੇਚਣੋਂ ਨਹੀਂ ਹਟਣਗੇ ਤਾਂ ਜਿਹੜੀ ਇਹ ਕਾਰਵਾਈਆਂ ਨੇ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਨਾਲ ਹੀ ਐਸਪੀ ਸਾਹਿਬ ਨੇ ਦੱਸਿਆ ਹੈ ਕਿ ਜਿਹੜੇ ਇੱਥੋਂ ਦੇ ਐਮਸੀ ਸਾਹਿਬ ਹਨ, ਉਹਨਾਂ ਨੇ ਵੀ ਇਹ ਆਸ਼ਵਾਸਨ ਦਿੱਤਾ ਹੈ ਕਿ ਹੁਣ ਜਿਹੜੇ ਇੱਥੋਂ ਦੇ ਲੋਕ ਹਨ ਉਹ ਨਸ਼ਾ ਤਸਕਰ ਨਸ਼ਾ ਨਹੀਂ ਵੇਚਣਗੇ। ਨਾਲ ਹੀ ਦੂਜੇ ਪਾਸੇ ਤੁਹਾਨੂੰ ਇੱਕ ਹੋਰ ਤਸਵੀਰ ਵਿਖਾਉਂਦੇ ਹਾਂ ਕਿ ਦੇਖ ਸਕਦੇ ਹੋ ਕਿ ਜਿਹੜੇ ਭਾਰੀ ਮਾਤਰਾ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਜੂਦ ਹਨ, ਸੰਗਰੂਰ ਦੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਭਾਰੀ ਮਾਤਰਾ ਦੇ ਵਿੱਚ ਪੁਲਿਸ ਮੌਜੂਦ ਹੈ। ਸਾਡੇ ਨਾਲ ਐਮਸੀ ਸਾਹਿਬ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਵਿੱਕੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜਾ ਇੱਥੋਂ ਪੀਲਾ ਪੰਜਾ ਏਰੀਏ 'ਚ ਖਾਸ ਤੌਰ ਤੇ ਰੁਕਣ ਦਾ ਨਾਂ ਨਹੀਂ ਲੈ ਰਹੇ?
ਦੇਖੋ ਜੀ, ਇਹਨਾਂ ਦੀਆਂ ਪਿਛਲੀਆਂ ਕੀਤੀਆਂ ਹੋਈਆਂ ਗਲਤੀਆਂ ਜੋ ਸਜ਼ਾ ਮਿਲ ਰਹੀ ਹੈ, ਪਰੰਤੂ ਹੁਣ 80% ਨਸ਼ਾ ਜੋ ਰਾਮਨਗਰ ਚੋਂ ਖਤਮ ਹੋ ਚੁੱਕਾ ਹੈ। ਪੁਲਿਸ ਪ੍ਰਸ਼ਾਸਨ ਪੂਰਾ ਤਤਪਰ ਹੈ। ਪੁਲਿਸ ਪ੍ਰਸ਼ਾਸਨ ਕੋਈ ਵੀ ਗਲਤ ਗਤੀਵਿਧੀ ਨਹੀਂ ਹੋਣ ਦੇ ਰਿਹਾ। ਰਾਮਨਗਰ ਬਸਤੀ ਦੇ ਵਿੱਚ ਨਸ਼ੇ ਦੇ ਪੂਰੀ ਠੱਲ ਪਾ ਰੱਖੀ ਹੈ ਐਸਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ, ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਸਾਡੇ ਕਾਬਲ ਅਫਸਰ ਨੇ, ਉਹਨਾਂ ਨੇ ਪੂਰੀ ਠੱਲ ਪਾ ਰੱਖੀ ਹੈ ਨਸ਼ੇ ਤੇ ਹੁਣ। ਪਰੰਤੂ ਕਿਸੇ ਵੀ ਪ੍ਰਕਾਰ ਦਾ ਨਸ਼ਾ ਜੋ ਰਾਮਨਗਰ ਬਸਤੀ ਦੇ ਵਿੱਚ ਨਹੀਂ ਮਿਲਦਾ। ਪਿਛਲੇ ਸਾਲਾਂ ਵਿੱਚ ਹੌਟਸਪੌਟ ਦੇ ਵਿੱਚ ਰਾਮਨਗਰ ਆਂਦਾ ਸੀ, ਪਰੰਤੂ ਹੁਣ ਜੋ ਉਹ 80% ਰਾਮਨਗਰ ਤੋਂ ਨਸ਼ਾ ਖਤਮ ਹੋ ਚੁੱਕਿਆ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਭਾਵੇਂ ਪਿੰਡ ਦੇ ਸਰਪੰਚ ਹੋਣ ਚਾਹੇ ਐਮਸੀ ਹੋਣ, ਉਹਨਾਂ ਵੱਲੋਂ ਇੱਕ ਮਤਾ ਪਾਇਆ ਗਿਆ ਹੈ ਕਿ ਜੋ ਨਸ਼ਾ ਤਸਕਰ ਹਨ ਉਹਨਾਂ ਦੀ ਕੋਈ ਜ਼ਮਾਨਤ ਨਹੀਂ ਕਰਵਾਵੇਗਾ?
ਬਿਲਕੁਲ ਜੀ, ਮੈਂ ਪਿਛਲੇ ਸਾਲਾਂ ਦੇ ਵਿੱਚ ਤੁਹਾਨੂੰ ਦੇਖਿਆ ਹੀ ਹੋਊਗਾ, ਮੈਂ ਪੂਰੀ ਮੀਡੀਆ ਰਾਹੀਂ ਕਿਹਾ ਸੀ ਜੇ ਕੋਈ ਨਸ਼ੇ ਦਾ ਕਾਲਾ ਕਾਰੋਬਾਰ ਕਰੂਗਾ ਉਸ ਦੀ ਜ਼ਮਾਨਤ ਹੈ ਜੋ ਅਸੀਂ ਨਹੀਂ ਦੇਵਾਂਗੇ। ਉਹ ਮੈਂ ਕਰ ਵੀ ਰਿਹਾ। ਮੈਂ ਕੋਈ ਵੀ ਨਸ਼ਾ ਖਿਲਾਫ ਦੇ ਜੋ ਨਸ਼ਾ ਵੇਚਦਾ ਉਹਨਾਂ ਦੀ ਜ਼ਮਾਨਤ ਨਹੀਂ ਕਰਵਾਉਂਦਾ ਅਤੇ ਨਾ ਹੀ ਉਹਨਾਂ ਦੇ ਪਿੱਛੇ ਜਾ ਰਿਹਾ। ਪਿਛਲੀਆਂ ਸਰਕਾਰਾਂ ਦੇ ਵਿੱਚ ਬੰਦੇ ਜਾਂਦੇ ਸੀ ਉਹਨਾਂ ਦੇ ਪਿੱਛੇ, ਉਹਨਾਂ ਨੂੰ ਥੋੜ੍ਹੀ ਮਿਲੀ ਹੋਈ ਸੀ, ਹਵਾ ਮਿਲੀ ਹੋਈ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੋਈ ਫੜੇ ਜਾਵਾਂਗੇ ਤਾਂ ਛੁਡਾ ਲੈਣਗੇ। ਪਰੰਤੂ ਹੁਣ ਸਰਦਾਰ ਭਗਵੰਤ ਸਿੰਘ ਮਾਨ ਦਾ ਸਪਸ਼ਟ ਲਫ਼ਜ਼ਾਂ ਦੇ ਮੈਸੇਜ ਹੈ, ਜੇ ਕੋਈ ਮੇਰਾ ਐਮਸੀ, ਸਰਪੰਚ, ਪੰਚ ਕੋਈ ਜਾਊਗਾ ਤਾਂ ਉਸ ਤੇ ਵੀ ਬਣਦੀ ਕਾਰਵਾਈ ਹੋਊਗੀ। ਸੋ ਅਸੀਂ ਪੁਲਿਸ ਪ੍ਰਸ਼ਾਸਨ ਦਾ, ਸਰਕਾਰ ਦਾ ਪੂਰਾ ਸਹਿਯੋਗ ਦੇ ਰਹੇ ਹਾਂ ਜੀ।
ਇਹ ਸਨ ਸਾਡੇ ਨਾਲ ਵਿੱਕੀ ਐਮਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜੇ ਨਸ਼ਾ ਤਸਕਰ ਹਜੇ ਵੀ ਆਪਣਾ ਜਿਹੜਾ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆਣਗੇ ਤਾਂ ਉਹਨਾਂ ਦੀ ਕੋਈ ਐਮਸੀ ਜਾਂ ਸਰਪੰਚ ਜ਼ਮਾਨਤ ਦੇ ਲਈ ਨਹੀਂ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਇਸ ਦੇ ਉੱਤੇ ਸਾਰੇ ਆਮ ਲੋਕ ਵੀ ਖੁਸ਼ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।